ਅੱਜ ਅਸੀਂ ਨਸ਼ਿਆਂ ਵਿਰੁੱਧ ਇੱਕ ਬਹੁਤ ਵੱਡਾ ਯੁੱਧ ਛੇੜਿਆ ਹੋਇਆ। ਅਸੀਂ ਆਪਣੇ ਯੂਥ ਨੂੰ ਬਚਾਉਣਾ ਹੈ। ਉਹਨਾਂ ਦੇ ਹੱਥਾਂ 'ਚੋਂ ਟੀਕੇ ਖੋਹ ਕੇ ਉਹਨਾਂ ਦੇ ਹੱਥਾਂ 'ਚ ਟਿਫਨ ਫੜਾਉਣੇ ਨੇ, ਉਹਨਾਂ ਦੇ ਹੱਥਾਂ 'ਚ ਡਿਗਰੀਆਂ ਦੇਣੀਆਂ ਨੇ, ਉਹਨਾਂ ਦੇ ਹੱਥਾਂ 'ਚ ਸੋਨੇ ਦੇ, ਚਾਂਦੀ ਦੇ, ਕਾਂਸੀ ਦੇ ਮੈਡਲ ਦੇਣੇ ਨੇ। ਔਰ ਪਰਮਾਤਮਾ ਦੀ ਸਵੱਲੀ ਨਜ਼ਰ ਹੋਈ ਹੈ, ਆਪਣੇ ਖਿਡਾਰੀ ਸੋਨੇ ਚਾਂਦੀਆਂ ਦੇ ਮੈਡਲ ਵੀ ਜਿੱਤ ਰਹੇ ਨੇ, ਆਪਣੇ ਬੱਚੇ ਨੌਕਰੀਆਂ ਵੀ। ਪਰਸੋਂ ਤੱਕ, ਪਰਸੋਂ 700 ਟੀਚਰਾਂ ਨੂੰ ਨੌਕਰੀ ਦਿੱਤੀ ਹੈ, 54,003 ਨੌਕਰੀਆਂ ਸਰਕਾਰੀ ਹੋ ਗਈਆਂ ਹੁਣ ਤੱਕ, 54,003 ਸਰਕਾਰੀ। ਬਾਕੀ 97,000 ਕਰੋੜ ਦੇ ਨੇੜੇ ਤੇੜੇ ਇਨਵੈਸਟਮੈਂਟ ਆ ਗਈ। ਜਿਹੜੀ ਸਾਡੇ ਕੋਲ ਪਹਿਲਾਂ ਇੱਥੇ ਇੰਡਸਟਰੀ ਸੀ, ਉਹਨਾਂ ਨੇ ਆਪਣੇ ਆਪਣੇ ਪਲਾਂਟ ਜਿਹੜੇ ਨੇ ਐਕਸਪੈਂਡ ਕਰ ਲਏ। Tata Steel second biggest after Jamshedpur, ਉਹ ਇੱਥੇ ਲੱਗ ਰਿਹਾ ਜੀ। ਗ੍ਰਾਸਿਮ ਪੇਂਟਸ, ਸਨਾਤਨ ਟੈਕਸਟਾਈਲ, ਬਰਵੀਓ ਕਲਾਸ ਕੰਬਾਈਨਾਂ ਬਣਾਉਣ ਵਾਲੇ ਮੋਰਿੰਡੇ ਹੈ, ਜਰਮਨੀ ਦੀ ਕੰਪਨੀ ਹੈ। ਗੋਦਰੇਜ, ਕਿਸਾਨ ਕੈਚਅਪ, ਮੇਰੇ ਕੋਲ ਐਂ ਗਿਣੇ ਪਏ ਨੇ। ਮੈਂ ਆਪ ਜਾ ਜਾ ਕੇ ਉਹਨਾਂ ਨਾਲ ਗੱਲ ਕਰਦਾ ਕਿ ਆਓ ਜੋ ਸਾਡੇ ਜਵਾਕਾਂ ਨੂੰ ਨੌਕਰੀਆਂ ਦਿਓ, ਅਸੀਂ ਤੁਹਾਨੂੰ ਕੋਈ ਤੁਹਾਡੇ ਤੋਂ ਕੋਈ ਰਿਸ਼ਵਤ ਨਹੀਂ ਲਊਗਾ, ਕੋਈ ਤੁਹਾਨੂੰ ਐਨਓਸੀ 'ਚ ਦਿੱਕਤ ਨਹੀਂ ਆਉਣੀ, ਤੁਸੀਂ ਆ ਕੇ ਸਾਡੇ ਇੰਡਸਟਰੀ ਲਾ ਕੇ ਸਾਡੇ ਜਵਾਕਾਂ ਨੂੰ ਨੌਕਰੀਆਂ ਦਿਓ, ਕਿਉਂਕਿ ਸਾਡੇ ਬੱਚੇ ਜਾਂ ਤਾਂ ਬਾਹਰ ਨੂੰ ਜਾ ਰਹੇ ਨੇ ਜਾਂ ਨਸ਼ਿਆਂ ਵੱਲ ਨੂੰ ਜਾ ਰਹੇ ਨੇ। ਸੋ ਅਸੀਂ ਇਹ ਦੋਨੇ ਚੀਜ਼ਾਂ ਨੂੰ ਰੋਕਣਾ ਹੈ। ਔਰ ਮੈਨੂੰ ਖੁਸ਼ੀ ਹੈ ਅੱਜ ਮੈਂ ਮਿਲਿਆ ਕਿ ਕੁਝ ਦੁਬਈ ਤੋਂ ਵੀ ਇੱਥੇ ਸਾਡੀਆਂ ਮਸ਼ੀਨਾਂ ਦੇਖਣ ਆਏ ਨੇ। ਇੱਥੇ ਬੈਠੇ ਹੋਣੇ ਕਿਤੇ ਦੁਬਈ ਤੋਂ ਭਾਈ ਸਾਹਿਬ ਮੈਨੂੰ ਮਿਲੇ ਸੀ। ਸੋ ਅਸੀਂ ਰੋਲ ਮਾਡਲ ਬਣ ਸਕਦੇ ਹਾਂ ਦੁਨੀਆ ਲਈ। ਸਾਡੇ 'ਚ ਇੰਨਾ ਸਕਿੱਲ ਹੈਗਾ ਪੰਜਾਬੀਆਂ 'ਚ, ਜਿਵੇਂ ਕਹਿੰਦੇ ਕਿ ਆਪਾਂ ਜੁਗਾੜ ਲਾ ਲੈਂਦੇ ਹਾਂ, ਕੋਈ ਨਾ ਕੋਈ ਜੁਗਾੜੀਆਂ ਜੁਗਾੜੀ, ਕੋਈ ਨਾ ਕੋਈ ਇਹੋ ਜਿਹੀਆਂ ਤਾਰਾਂ ਤੂਰਾਂ ਜੋੜ ਕੇ ਮੋਟਰ ਇਹੋ ਜਿਹੀ ਚਲਾਉਂਦੇ ਆ, ਇੰਜੀਨੀਅਰ ਵੀ ਫੇਲ ਹੋ ਜਾਂਦੇ ਨੇ ਉੱਥੇ। ਸੋ ਇਸ ਕਰਕੇ ਸਾਨੂੰ ਪਤਾ ਥੋੜਾ ਜਿਹਾ ਕਿਤੇ ਸਾਨੂੰ ਗਵਰਨਮੈਂਟ ਵੱਲੋਂ ਮਨਜ਼ੂਰੀ ਤੇ ਮਸ਼ੀਨਾਂ ਮਿਲ ਜਾਣ, ਕਿਹੜੇ ਐਲਨ ਮਸਕ ਹੋਰੀ ਇੱਥੇ ਸਾਡੇ ਘਰ ਘਰ ਐਲਨ ਮਸਕ ਬੈਠੇ ਨੇ।